ਹੱਦ ਹੋ ਗਈ ਐ ਬੰਦੇ ਦੀ, ਹਜੇ ਤੱਕ ਪੱਗ ਹੀ ਬੰਨੀ ਜਾਣ ਡਏ ਆ। ਤੇਰੀ ਜਾਨ ਸੁੱਕੀ ਆ। ਗੱਲ ਸੁਣੋ, ਤੁਸੀਂ ਪੱਗ ਹੀ ਬੰਨੀ ਜਾਂਦੇ, ਮੈਨੂੰ ਇੰਨਾ ਮੁੰਡੇ ਦਾ ਫਿਕਰ ਲੱਗਾ ਕਿਤੇ ਵਿਚਾਰੇ ਨੂੰ ਕੁੱਟਦੇ ਹੀ ਨਾ ਹੋਣ।
ਉਹ ਵੱਜ ਗਈ ਆ, ਉਹਨਾਂ ਕੁੱਟਣਾ ਨੇ ਕਤਲ ਕੀਤਾ ਕਿਤੇ? ਲੜਾਈ ਲੜੂਈ ਚ ਨਹੀਂ ਕੁੱਟਦਾ ਹੁੰਦਾ ਕਿਸੇ ਨੂੰ ਕੋਈ।
ਦੱਸ, ਕੋਈ ਪਤਾ ਥੋੜਾ ਉਹਨਾਂ ਦਾ ਕੀ ਲੈਣਾ ਕੁਛ।
ਉਹ ਤੇ ਮੈਨੂੰ ਪਿੰਦਰ ਕਹਿੰਦਾ ਚੱਲ ਕੱਪੜੇ ਬਦਲ ਲਾ, ਨਾਲੇ ਆਂਦਾ ਮੈਂ ਆਪ ਹੀ ਬਦਲ ਲੈਣਾ। ਉਹ ਮੇਰੇ ਖਿਆਲ ਡਿਆ ਹੀ ਅੰਦਰ ਕੱਪੜੇ ਪਾਉਣ, ਉਹਨੂੰ ਕੱਢ ਤੇ ਚੱਲੀਏ ਅਸੀਂ ਦਵਾ ਦਵਾ।
ਹੁਣ ਭਾਈ ਉਹੀ ਉੱਥੇ ਟਾਈਮ ਵੱਧ ਲਾ ਦੇ।
ਆ ਉਹਨੇ ਟਾਈਮ ਕਾਹਦਾ ਵੱਧ ਲਾ ਦੇਣਾ, ਉਹਨੇ ਤੇ ਸੁਰਖੀ ਬਿੰਦੀ ਲਾਉਣੀ ਆ।
ਸੰਨੀ ਵਿਚਾਰੇ ਸੰਨੀ ਵਿਚਾਰੇ ਨੇ ਕਹਿਣਾ ਕਿ ਮਗਰ ਅਜੇ ਤੱਕ ਪਹੁੰਚਿਆ ਹੀ।
ਉਹ ਕੋਈ ਗੱਲ ਨਹੀਂ, ਪਹੁੰਚ ਜਾਂਦੇ ਆ, ਹੁਣ ਏਦਾਂ ਹੀ ਹੁੰਦਾ, ਮੂੰਹ ਥੋੜਾ ਪੈ ਜਾਣਾ ਕੋ।
ਚੱਲੀਏ ਡੈਡੀ ਫਿਰ।
ਹੋ ਗਿਆ ਤਿਆਰ?
ਹਾਂਜੀ ਹਾਂਜੀ।
ਚੱਲ ਫਿਰ ਜਾ ਮੋਟਰਸਾਈਕਲ ਲਿਆ ਕੱਢ ਕੇ, ਕਿ ਗੱਡੀ ਖੜਨੀ ਓ?
ਡੈਡੀ ਮੌਸਮ ਬੜਾ ਖਰਾਬ ਹੈ ਤੇ ਗੱਡੀ ਲਿਆ ਜੀ ਆਪਾਂ।
ਚੱਲ ਲੱਲਾ ਫਿਰ, ਆਉਂਦੇ ਆ ਮੁੜ ਕੇ ਤਿੰਨ ਜਾਣੇ, ਫਿਰ ਔਖੇ ਵੀ ਨਾ ਹੋਈਏ, ਉਹਨੂੰ ਵੀ ਲਿਆਉਣਾ ਪੈਣਾ ਜੇ ਉਹਨਾਂ ਛੱਡਤਾ ਤੇ।
ਆਹੋ, ਉਹ ਤੇ
ਮੇਰੀ ਗੱਲ ਸੁਣ, ਇੱਕ ਕੰਮ ਕਰੀ, ਉਹ ਮੋਬਾਈਲ ਲੈ ਲਈ,
ਹਾਏ ਹਾਏ, ਸੁੱਖੀ ਸਾਂਦੀ ਛੱਡ ਦੇਣ।
ਨਹੀਂ, ਫੋਨ ਮੈਂ ਲੈ ਲਿਆ, ਵੇਖੋ ਮੈਂ
ਉਹਦੇ 'ਚ ਵੀਡੀਓ ਵੇਖ ਲਈ ਨਾ ਜਿੱਦਾਂ ਦੋਵੇਂ ਇੱਥੋਂ ਗਈਆਂ ਮਾਵਾਂ ਧੀਆਂ,
ਡੈਡੀ ਮੈਂ ਵੇਖੋ ਸਾਰਾ ਕੁਝ ਸੇਵ ਕਰ ਲਿਆ ਹੈ।
ਇਹਨਾਂ ਨੂੰ ਐ ਚਿੱਟੇ ਨਾਲ ਝੂਠਿਆਂ ਕਰਨਾ ਉੱਥੇ,
ਆਹੋ, ਡਰਨ ਦੀ ਲੋੜ ਹੀ ਨਹੀਂ ਆਪਾਂ ਨੂੰ ਤੇ।
ਠੀਕ ਆ ਕਿ ਨਹੀਂ?
ਆਹ ਤੇ ਤੁਸੀਂ ਉਦੋਂ ਦੱਸਦੇ, ਆਪਾਂ ਉਹਨੂੰ ਜਾਣ ਹੀ ਨਹੀਂ ਦੇਣਾ ਸਣੀ ਨੂੰ।
ਪੁੱਤ ਜੇ ਤੂੰ ਘਰ ਹੁੰਦਾ ਤੇ ਫੇਰ ਹੀ ਸੀ ਨਾ, ਕਿਸੇ ਨਾ ਕਿਸੇ ਪਾਸੇ ਤੂੰ ਵੀ ਪਿਆ ਰਹਿਣਾ ਮੁੜ।
ਨਾਲੇ ਵੀਡੀਓ ਤੇਰੇ ਮੋਬਾਈਲ 'ਚ ਸੀ ਤੇ ਫਿਰ ਵਿਖਾਉਣਾ ਕੀ ਸੀ?
ਮੰਮੀ ਜਦੋਂ ਬਿਪਤਾ ਪਈ ਹੋਈ ਨਹੀਂ ਚੇਤਾ ਰਹਿੰਦਾ। ਕੋਈ ਗੱਲ ਨਹੀਂ, ਚਲੋ ਆਜੋ।
ਚੱਲੀਏ ਫਿਰ, ਚੱਲ
ਅੱਛਾ ਰੱਬਾ, ਮੇਰਾ ਪੁੱਤ ਛੇਤੀ ਛੇਤੀ ਘਰ ਆ ਜੇ, ਤੇਰੀ ਜਾਨ ਸੁੱਕੀ ਪਈ ਮੇਰੀ ਤੇ।
ਚਲੋ ਡੈਡੀ।
ਚੱਲ।
ਮੰਮੀ ਆ ਬੂਹਾ ਖੋਲ ਦਿਓ। ਹਾਂ।
ਚਲ ਡੰਗਰ ਦਿੱਤੇ ਬੰਨ, ਹੁਣ ਇਹਨੂੰ ਕਹਿੰਦੇ ਜਾ ਕੇ ਤੇ ਪੱਠੇ ਪੁੱਠੇ ਲਾਇਆ ਤੇ ਦੁਪਹਿਰਾਂ ਦਾ ਕੰਮ ਮੁੱਕ ਜਾਊਗਾ। ਫੋਨ ਇਹ ਕਿਹਦਾ ਨੰਬਰ ਆ? ਕਿ ਰਿਸ਼ਤੇਦਾਰ ਦਾ ਵੀ ਨਹੀਂ ਲੱਗਦਾ। ਚਲੋ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ, ਹਰਚੋਵਾਲ ਥਾਣਿਓ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਠੀਕ ਹੈ। ਅੱਛਾ ਅੱਛਾ ਅੱਛਾ, ਉਹ ਦਰਖਾਸਤ ਹਾਂਜੀ ਹਾਂਜੀ ਘਰਦਿਆਂ ਨੇ ਦਿੱਤੀ। ਹਾਂਜੀ ਹਾਂਜੀ, ਠੀਕ ਹੈ ਜੀ। ਤੇ ਉਹਦਾ ਭਰਾ ਲੈ ਆਂਦਾ ਫਿਰ? ਠੀਕ ਹੈ ਠੀਕ ਹੈ। ਤੇ ਪ੍ਰਾਹੁਣਾ? ਠੀਕ ਹੈ ਠੀਕ ਹੈ ਠੀਕ ਹੈ ਜੀ, ਠੀਕ ਹੈ। ਉਹ ਘਰ ਹੈ ਨਹੀਂ। ਅਸੀਂ ਜਨਾਬ ਤੁਹਾਡੇ ਕੋਲ ਨਾ ਦਸਾਂ ਵੀਹਾਂ ਮਿੰਟਾਂ ਤੱਕ ਤੁਹਾਡੇ ਕੋਲ ਹੀ ਆਏ ਨੇ ਅਸੀਂ। ਹਾਂਜੀ ਹਾਂਜੀ, ਠੀਕ ਹੈ ਠੀਕ ਹੈ ਠੀਕ ਹੈ, ਓਕੇ ਜੀ ਓਕੇ। ਹਾਂਜੀ ਹਾਂਜੀ, ਪੱਕਾ ਹੁਣੇ ਆ ਗਏ ਬਸ। ਹਾਂਜੀ।
ਚੰਗੇ ਭਲੇ ਬੰਦੇ ਹੀ ਉਹ, ਜੀਵਨ ਨੇ ਨਾ ਸਾਰਾ ਹੀ ਕੰਮ ਖਰਾਬ ਕਰ ਦਿੱਤਾ ਵਾ। ਜਿਹੜੇ ਕੰਮ ਤੋਂ ਮੈਂ ਡਰਦਾ ਸੀ ਨਾ ਕੋਰਟ ਕਚਹਿਰੀਆਂ ਥਾਣਿਆਂ ਤੋਂ, ਉਹ ਕੰਮ ਇਹਦੇ ਬੁੱਢੀ ਨੇ ਮੇਰੇ ਕੋਲ ਕਰਾਤਾ ਵਾ। ਹੈਂ, ਕੀ ਜਾ ਕੇ ਦੱਸਾਂਗੇ ਵੀ ਕੀ ਗੱਲਬਾਤ ਹੈ ਕੀ ਨਹੀਂ। ਹੈਂ, ਹੱਦ ਹੋਈ ਇਹਦੇ ਵਾਲੀ।
ਬੜੇ ਬੰਦੇ ਮਾੜੇ ਨਿਕਲੇ ਆ। ਹੈਂ, ਇਹ ਕਿਹੜੇ ਰਾਹ ਪਾਤਾ ਸਾਨੂੰ। ਸਿਆਣੇ ਕਹਿੰਦੇ ਹੁੰਦੇ ਆ ਨਾ ਕਿ ਆਟੇ 'ਚ ਲੂਣ ਗੁੱਝ ਜਾਂਦਾ ਵਾ, ਇਹਨਾਂ ਤੇ ਲੂਣ 'ਚ ਹੀ ਆਟਾ ਗੁੰਨ ਛੱਡਿਆ ਫੜ ਕੇ।
ਮੈਨੂੰ ਤੇ ਇਹ ਨੀ ਸਮਝ ਆਉਂਦੀ ਕਿ ਬੰਦੇ ਵੇਖ ਲਓ ਕਿੱਦਾਂ ਦੇ ਨੇ ਜਿਹੜੇ ਜਨਾਨੀ ਮਗਰ ਝੱਟ ਲੱਗ ਗਏ।
ਯਾਰ ਸਾਰੇ ਸਾਰੇ ਜੀਆਂ ਦਾ ਹੀ ਕਸੂਰ ਆ, ਇਹ ਥੋੜਾ ਵੀ ਕਿਸੇ ਇੱਕ ਜਾਣੇ ਨੇ ਇਹ ਕੰਮ ਕੀਤਾ ਹੋਣਾ ਵਾ, ਕੀਤਾ ਤਾਂ ਸਲਾਹ ਨਾਲ ਹੀ ਹੈ ਨਾ।
ਆਹੋ, ਤੇ ਗੱਲ ਤੁਹਾਡੀ ਸਹੀ ਹੈ।
ਹੈਂ,
ਚਲੋ ਕੋਈ ਗੱਲ ਨਹੀਂ, ਲੱਗ ਜਾਂਦਾ ਪਤਾ।
ਗੋਲੀ ਮਾਰੋ ਇਹੋ ਜਿਹੇ ਬੰਦਿਆਂ ਨੂੰ।
ਆਹੋ, ਪਰ ਡੈਡੀ ਮੈਨੂੰ ਹੈਰਾਨੀ ਆਉਣ ਡਈ ਹੈ ਨਵਦੀਪ ਤੇ ਵੀ ਉਹਨੂੰ ਵੀ ਇਹੋ ਜਿਹਾ ਕੰਮ ਕਰਨ ਲੱਗੇ ਵੇਖ ਲਓ ਮਾਸਾ ਨਹੀਂ ਹੋਇਆ।
ਹਾਂ,
ਵੀ ਮੈਂ ਉੱਥੋਂ ਚੰਗੀ ਭਲੀ ਆਈ ਆ ਤੇ ਹੁਣ ਮੈਂ ਡੀ ਕਰਨ ਕੀ ਡਈ ਆ।
ਦੱਸਾਂ ਗੱਲ ਕੀ ਆ, ਉਹ ਤਾਂ ਗੱਲ ਇਹ ਆ ਵੀ ਹਰ ਇੱਕ ਨੂੰ ਆਪਣੇ ਮਾਂ ਪਿਓ ਦੀ ਮੁੜ ਕੇ ਮੰਨਣੀ ਪੈਂਦੀ ਆ, ਤੇ ਉਹਨੇ ਵੀ ਮੰਨ ਲਈ ਹੋਊਗੀ, ਉੱਤੇ ਪਾਉਂਦੇ ਹੋਣਗੇ ਪ੍ਰੈਸ਼ਰ ਜਾਂ ਕੋਈ ਗੱਲ ਹੋਊਗੀ, ਠੀਕ ਆ ਕਿ ਨਹੀਂ? ਉਹਨੇ ਫਿਰ ਕੀ ਕਹਿਣਾ ਜਦੋਂ ਸਾਰਾ ਟੱਬਰ ਇੱਕ ਬੰਨੇ ਆ ਤੇ ਇਕੱਲੀ ਨਹੀਂ ਕਰਨਾ ਸੀ।
ਆਹੋ ਆਹੋ, ਇਹ ਤੇ ਹੈ ਹੀ ਹੈ।
ਉਹ ਮੇਰੀ ਗੱਲ ਸੁਣ, ਮੁੰਡਾ ਕਿੱਥੇ ਆ?
ਹਾਏ ਹਾਏ, ਕਿੱਦਾਂ ਉਖੜੇ ਫਿਰਨ ਡਏ ਜੇ? ਕੀ ਕਹਿਣਾ ਮੁੰਡੇ ਨੂੰ?
ਉੱਖਣ ਵਾਲੀ ਗੱਲ ਨੀ ਗੀ, ਉਹਨੂੰ ਆਵਾਜ਼ ਮਾਰ ਪਹਿਲਾਂ।
ਮਾਰ ਦਿੰਨੀ ਆ ਆਵਾਜ਼, ਹੌਸਲਾ ਤੇ ਰੱਖੋ, ਹੱਦ ਹੀ ਕਰਦੇ ਜੇ ਤੁਸੀਂ।
ਆਹ ਹੌਸਲਾ ਰੱਖੋ ਇੱਥੇ। ਉਹ ਇਹਦੇ- ਉਹਦੇ ਹੁੰਦਿਆਂ ਗੱਲ ਦੱਸਣੀ ਸਾਰੀ।
ਪੁੱਤ ਮੇਰੀ ਗੱਲ ਸੁਣੀ,
ਇੱਧਰ ਆ।
ਲੈ ਆ ਗਿਆ ਮੁੰਡਾ।
ਕੀ ਹੋਇਆ ਡੈਡੀ?
ਮੇਰੀ ਗੱਲ ਸੁਣ ਲਾ, ਉਹਦਾ ਕੰਮ ਕੀਤਾ ਨੀ, ਦਰਖਾਸਤ ਦਿੱਤੀ ਥਾਣੇ, ਥਾਣੇ ਆਇਆ ਫੋਨ।
ਹਾਂਜੀ, ਹੁਣੇ ਆ ਜੀ।
ਆਹੋ,
ਤੇ ਲੈ ਫੋਨ ਹੀ ਆ ਗਿਆ, ਫਿਰ ਕੀ ਹੋ ਗਿਆ? ਆਖਰ ਆ ਗਈ ਹੈ ਕੋਈ
ਪਹਿਲੋਂ ਮੇਰੀ ਗੱਲ ਤੇ ਸੁਣ ਲਾ।
ਕੀ ਆਂਦੇ ਡੈਡੀ ਉਹ?
ਉਹ ਕਹਿੰਦੇ ਵੀ ਆਓ ਇੱਥੇ ਤੇ ਤੁਹਾਡੀ ਗੱਲ ਨਿਬੇੜੀਏ। ਕੀ ਗੱਲ ਵਾ ਉੱਥੇ?
ਗੱਲ?
ਹੈ,
ਕਾਹਦੀ ਨਿਬੇੜਨੀ ਆ? ਆਪਾਂ ਨੀ ਕੋਈ ਗੱਲ ਗੁੱਲ ਨਿਬੇੜਨੀ, ਤੁਹਾਨੂੰ ਦੱਸ ਦਿੰਨੀ ਆ ਮੈਂ।
ਤੈਨੂੰ ਮੈਂ ਦੱਸਿਆ, ਆਪਣੀ ਬਕਵਾਸ ਨਾ ਬੰਦ ਕਰ ਲਾ, ਸਭ ਤੇਰੇ ਪੰਗੇ ਤੇਰੇ, ਤੈਨੂੰ ਦੱਸਾਂ ਗੱਲ।
ਪੰਗੇ ਕਾਹਦੇ ਆ? ਉਹਨਾਂ ਦੀ ਕਿੱਦਾਂ ਹਿੰਮਤ ਹੋਈ ਹੈ ਸਾਡੀ ਕੁੜੀ ਦੇ ਹੱਥ ਚੁੱਕਣ ਦੀ?
ਉਹ ਚੱਲ ਡੈਡੀ, ਅਸੀਂ ਜਾ ਕੇ ਤੇ ਗੱਲ ਨਿਬੇੜ ਆਉਂਦੇ ਆ ਜਿਹੜੀ ਵੀ ਹੈਗੀ ਆ।
ਗੱਲ ਇੱਕ ਹੋਰ ਵਾ ਵੀ ਪ੍ਰਾਹੁਣਾ ਤੇ ਆਪਣਾ ਪਿੰਦਰ ਤੇ ਨਹੀਂ ਟੱਕਰਿਆ ਤੇ ਉਹਦੇ ਭਰਾ ਨੂੰ ਲੈਂਦਾ ਥਾਣੇ ਉਹਨਾਂ ਨੇ।
ਹਾਂਜੀ,
ਦਰ ਫਿਟੇ ਮੂੰਹ, ਮੁਲਾਜ਼ਮਾਂ ਦਾ ਵੀ ਕੋਈ ਹਾਲ ਨਹੀਂ ਹੈ ਨਾ। ਲੱਗਾ ਤੇ ਲੈਣ ਮੁੰਡੇ ਨੂੰ ਤੇ ਭਰਾ ਨੂੰ ਉੱਥੇ ਕੀ ਕਰਨਾ ਸੀਗਾ?
ਉਹ ਮੇਰੀ ਗੱਲ ਸੁਣ ਲਾ, ਚੰਗੀ ਗੱਲ ਹੋ ਗਈ ਆ ਵੀ ਪ੍ਰਾਹੁਣਾ ਨਹੀਂ ਕਾਬੂ ਆਇਆ ਕਿਤੇ, ਨਹੀਂ ਤੇ ਸਾਡੀ ਬੇਇੱਜ਼ਤੀ ਅੱਗੇ ਨੂੰ ਵੱਧ ਹੋਏ ਨਹੀਂ
ਨਹੀਂ ਨਹੀਂ, ਵਧੀਆ ਹੈ।
ਕਾਹਦੀ ਬੇਇੱਜ਼ਤੀ ਹੋ ਜਾਣੀ ਸੀ? ਉਹਨੂੰ ਫੜਦੇ ਨਾ, ਉਹਨੂੰ ਮਾਰਦੇ ਚਾਰ ਛਿੱਤਰ ਤੇ ਉਹਨੂੰ ਲੱਗਦਾ ਪਤਾ ਵੀ ਕਿੱਦਾਂ ਕਿਸੇ ਦੀ ਧੀ ਤੇ ਹੱਥ ਚੁੱਕੀਦਾ ਵਾ। ਉਹ ਤੇ ਫਿਰ ਸੁੱਕਾ ਹੀ ਰਹਿ ਗਿਆ।
ਹੈ। ਉਹ ਗੱਲਾਂ ਤੇਰੀਆਂ ਨੇ ਨਾ, ਅੱਗੇ ਕੁੜੀ ਘਰ ਭਾਲਤੀ ਆ। ਪਰ ਮੈਂ ਦੱਸਾਂ ਗੱਲ,
ਕੋਈ ਗੱਲ ਨੀ, ਫਿਰ ਕੀ ਆ, ਸਾਡੀ ਧੀ ਆ, ਸਾਡੇ ਘਰ ਹੀ ਰਹੂਗੀ।
ਆ ਵੇਖ ਲਾ।
ਉਹ ਚੱਲ ਡੈਡੀ, ਮੰਮੀ ਨੇ ਤੇ ਇਦਾਂ ਹੀ ਬੋਲੀ ਜਾਣਾ ਵਾ, ਤੁਸੀਂ ਐਂ ਕਰੋ, ਚਲੋ ਅਸੀਂ ਜਾ ਕੇ ਤੇ ਚਲੋ ਨਿਬੇੜ ਆਉਂਦੇ ਆ ਹੁਣ।
ਵੇ ਪੁੱਤ, ਅਜੇ ਉਹਨਾਂ ਸੱਦਿਆ ਹੀ ਆ, ਹੁਣ ਪਤਾ ਨਹੀਂ ਵੀ ਗੱਲ ਵਧਣੀ ਆ ਕਿ ਘਟਣੀ ਆ ਉੱਥੇ ਜਾ ਕੇ।
ਵਧੇ ਜਾਂ ਘਟੇ ਮੈਨੂੰ ਤਾਂ ਕੋਈ ਪਰਵਾਹ ਨੀ ਗੀ। ਮੈਂ ਤੇ ਆਪਣੀ ਧੀ ਨੀ ਗੀ ਉੱਥੇ ਘੱਲਣੀ ਹੁਣ। ਮੈਂ ਤੇ ਪੱਕਾ ਫੈਸਲਾ ਕਰ ਲਿਆ ਵਾ, ਤੁਸੀਂ ਜੋ ਮਰਜ਼ੀ ਕਹੀ ਜਾਓ ਪਿਓ ਪੁੱਤ।
ਚੁੱਪ ਕਰਕੇ ਨਾ ਔਰ ਮਾਂ ਨਾਲ ਉੱਥੇ ਪਰ ਮੈਂ ਚਪੇੜ ਮਾਰਨੀ, ਤੇਰੇ ਸਾਰੇ ਸਿਆਪੇ ਤੇਰੇ ਆ।
ਵੇ ਮੁੰਡਿਆ, ਸਮਝਾ ਆਪਣੇ ਪਿਓ ਨੂੰ ਕੁਛ ਹੈ। ਐ ਉਮਰੇ ਹੱਥ ਚੁੱਕਦਾ ਚੰਗਾ ਲੱਗਦਾ? ਮੇਰੇ ਤੇ ਗੱਲ ਗਲਤ ਹੱਥ ਚੁੱਕੀ ਜਾਂਦਾ ਵਾ।
ਉਹ ਡੈਡੀ, ਤੁਸੀਂ ਵੀ ਨਾ ਉਹ ਲੜਾਈ ਪਹਿਲਾਂ ਮੁਕਾਈ ਆ, ਤੁਸੀਂ ਤਾਂ ਘਰ ਲੜਾਈ ਪਾ ਕੇ ਬਹਿ ਜਾਂਦੇ ਜੇ।
ਇਹ ਯਾਰ ਗੱਲਾਂ ਹੀ ਇਤਾਂ ਦੀ ਕਰਦੀ ਆ ਤੇ
ਐਵੇਂ ਕਰਦੀ ਆ ਗੱਲਾਂ ਏਦਾਂ ਦੀਆਂ।
ਗੱਲਾਂ ਕਰਦੀ ਇੱਥੇ।
ਏਦਾਂ ਕਰੋ, ਤੁਸੀਂ ਖਲੋਵੋ ਤੇ ਮੈਂ ਕੱਪੜੇ ਪਾ ਕੇ ਆਉਣੀ ਆ।
ਮੇਰੀ ਗੱਲ ਸੁਣ, ਤੂੰ ਕਿਹੜੇ ਕੱਪੜੇ ਪਾਉਣੇ ਆ? ਹੈ
ਕਿਉਂ, ਮੈਂ ਨੀ ਨਾਲ ਜਾਣਾ? ਗੱਲ ਤੇ ਉੱਥੇ ਮੈਂ ਹੀ ਕਰਨੀ ਆ, ਤੁਸੀਂ ਤੇ ਦੋਵੇਂ ਗੂੰਗੇ ਜੇ, ਬੋਲਦੇ ਤੇ ਹੈ ਨਹੀਂ ਕੁਛ ਵੀ ਜਾ ਕੇ ਉੱਥੇ।
ਉਹ ਮੇਰੀ ਗੱਲ ਸੁਣ ਲਾ, ਉੱਥੇ ਗੁੰਗੇ ਹੋਏ ਕੰਮ ਨਿਬੜਨਾ ਵਾ, ਠੀਕ ਆ? ਜੇ ਜ਼ਬਾਨ ਚਲਾਵਾਂਗੇ ਤੇ ਕੰਮ ਹੋਰ ਵਧਣਾ ਵਾ।
ਤੇ ਕੰਮ ਵਧਣ ਤੇ ਦੇਣਾ ਵਾ, ਘਟਾਉਣਾ ਤੇ ਹੈ ਹੀ ਨਹੀਂ। ਮੈਂ ਕਿੰਨੀ ਕੁ ਵਾਰੀ ਆਖਾਂ, ਆਪਾਂ ਦਰਖਾਸਤ ਦਿੱਤੀ, ਉਹਨਾਂ ਦਿੱਤੀ।
ਉਹ ਚੱਲ ਡੈਡੀ, ਮੰਮੀ ਨੂੰ ਮੈਂ ਕਹਿ ਦਿੰਦਾ ਵਾ, ਮੰਮੀ ਜੇ ਤੁਸੀਂ ਉੱਥੇ ਜਾਣਾ ਨਾ ਤੇ ਕੰਮ ਨਿਬੇੜ ਜਾਣਾ, ਜੇ ਚੁੱਪ ਕਰਕੇ ਜਾਣਾ ਤੇ ਫੇਰ ਤੁਹਾਨੂੰ ਨਾਲ ਲੈ ਚੱਲਦੇ ਆ ਡੈਡੀ।
ਤੈਨੂੰ ਇਹ ਗੱਲ ਦਾ ਪਤਾ ਵੀ ਮਾਂ ਤੇਰੀ ਉੱਥੇ ਨਾ ਬੋਲੂਗੀ? ਹੈ ਗਿੱਠ ਲੰਮੀ ਤੇਰੀ ਜ਼ਬਾਨ ਵਾ ਤੇ ਗੱਲ ਤੇ ਨਿਬੇੜਨੀ ਉੱਥੇ ਬੰਦਿਆਂ ਨੇ ਕਿ ਬੁੱਢੀਆਂ ਨੇ ਨਿਬੇੜਨੀ ਆ? ਤੂੰ ਵੀ ਇਹਦੇ ਮਗਰ ਲੱਗ ਗਿਆ ਵਾ।
ਉਹ ਗੱਲ ਤੇ ਡੈਡੀ ਤੁਹਾਡੀ ਠੀਕ ਆ, ਚੁੱਪ ਤੇ ਉੱਥੇ ਮੰਮੀ ਨੇ ਰਹਿਣਾ ਨਹੀਂ ਆ, ਇਹ ਤੇ ਮੈਨੂੰ ਪਤਾ ਵਾ।
ਉਹ ਨਾਲੇ ਪੁੱਤ ਥਾਣੇ ਜਾਂਦੀਆਂ ਜਨਾਨੀਆਂ ਚੰਗੀਆਂ ਲੱਗਦੀਆਂ ਵਾ?
ਕਿਉਂ ਨੀ ਚੰਗੀਆਂ ਲੱਗਦੀਆਂ? ਜਦੋਂ ਗੱਲ ਕਰਨੀ ਹੋਵੇ ਨਾ ਜਾਣਾ ਪੈਂਦਾ ਵਾ। ਗੱਲਾਂ ਮਾਰਦੇ ਫਿਰਦੇ ਆ। ਮੈਂ ਹੁਣੇ ਕੱਪੜੇ ਪਾ ਕੇ ਆਉਣੀ ਆ, ਬਹੁਤੀਆਂ ਗੱਲਾਂ ਨਾ ਕਰੋ ਪਿਓ ਪੁੱਤ ਤੁਸੀਂ।
ਏਦਾਂ ਦਾ ਛੇਤੀ ਕਰ, ਦਫਾ ਹੋ।
ਉਹ ਡੈਡੀ ਮੇਰੀ ਗੱਲ ਸੁਣਿਓ, ਉਹ ਮੰਮੀ ਨੂੰ ਮੈਂ ਉੱਥੇ ਲੈ ਚੱਲਦੇ ਆ, ਜੇ ਇੱਥੇ ਛੱਡ ਗਏ ਨਾ ਤੇ ਮੰਮੀ ਨੇ ਤੇ ਸਾਰੇ ਪਿੰਡ ਦੇ ਵਿੱਚ ਰੌਲਾ ਪਾ ਦੇਣਾ ਵਾ। ਨਾਲੇ ਅਸੀਂ ਕਿਹੜਾ ਪਿੰਡ ਦੇ ਵਿੱਚ ਕਿਸੇ ਨੂੰ ਦੱਸਿਆ ਵਾ ਵੀ ਆਹ ਕੰਮ ਸਾਡੇ ਨਾਲ ਹੋਇਆ ਵਾ। ਤੇ ਨਾਲੇ ਨਾ ਤੁਸੀਂ ਐਂ ਕਰੋ, ਮੋਟਰਸਾਈਕਲ ਕੱਢੋ ਤੇ ਮੈਂ ਅਮਨ ਨੂੰ ਮਾੜਾ ਜਿਹਾ ਦੱਸਦਾ ਹੈ।
ਚੱਲ ਵੇਖ ਲੈ ਫਿਰ।
ਅਮਨ, ਉਹ ਅਸੀਂ ਨਾ ਫੋਨ ਆਇਆ ਮੈਂ ਡੈਡੀ ਨੂੰ ਤੇ ਅਸੀਂ ਥਾਣੇ ਚੱਲੇ ਆ।
ਥਾਣੇ?
ਆਹੋ।
ਕਿਉਂ ਥਾਣੇ ਕਾਹਤੋਂ ਚੱਲੇ ਤੁਸੀਂ?
ਉਹ ਨਾ ਭਾਜੀ ਪਿੰਦਰ ਦੇ ਭਰਾ ਨੂੰ ਫੜ ਕੇ ਲੈ ਗਏ ਆ ਉੱਥੇ ਤੇ ਉਹਨਾਂ ਨੇ ਸੱਦਿਆ ਵਾ ਪੁਲਿਸ ਵਾਲਿਆਂ ਨੇ, ਉਹ ਆਂਦੇ ਭਾਇਓ ਜਰਾ। ਤੇ ਉਹ ਡੈਡੀ ਨੂੰ ਮੈਂ ਆਖਣ ਡਿਆ ਸੀ ਤੇ ਚੱਲੇ ਆ ਤੇ ਮੰਮੀ ਨੂੰ ਨਾਲ ਲੈ ਕੇ ਚੱਲੇ ਆ।
ਹਾਏ ਤੇ ਕੀ ਹੋਣ ਡਿਆ ਵੇਖ ਲਾ, ਜਾਣ ਕੇ ਮੰਮੀ ਨੇ ਇਹ ਕੰਮ ਕੀਤਾ ਨਾ, ਹੁਣ ਥਾਣਿਆਂ ਤੱਕ ਗੱਲਾਂ ਚੱਲ ਗਈਆਂ। ਤੁਸੀਂ ਰਹਿਣ ਦਿਓ, ਤੁਸੀਂ ਨਾ ਜਾਓ, ਮੈਨੂੰ ਬੜਾ ਡਰ ਲੱਗਣ ਡਿਆ ਵਾ।
ਉਹ ਲੈ ਤੂੰ ਆਨੀ ਮੈਂ ਨਾ ਜਾਵਾਂ, ਡੈਡੀ ਆਂਦਾ ਮੰਮੀ ਨਾ ਜਾਵੇ, ਤੇ ਜਾਣਾ ਕਿੰਨੇ ਉੱਥੇ? ਜੇ ਅਸੀਂ ਪਿੰਡ ਦੇ ਦੱਸਿਆ ਤੇ ਸਾਰੇ ਪਿੰਡ ਦੇ ਵਿੱਚ ਸਾਡੀ ਤੂ ਤੂ ਹੋਈ ਨਹੀਂ ਆ ਵੀ ਹੁਣ ਤੇ ਅਜੇ ਵਿਆਹ ਕੀਤਾ ਵਾ, ਹੁਣ ਇਹ ਕੰਮ ਹੋ ਗਿਆ ਵਾ, ਲੋਕਾਂ ਨੇ ਕਹਿਣਾ ਇਹਨਾਂ ਦੀ ਕੁੜੀ ਦੇ ਨਾਲ।
ਗੱਲ ਤੇ ਤੁਹਾਡੀ ਵੈ ਠੀਕ ਹੈ, ਜੇ ਪਿੰਡ 'ਚ ਕਿਸੇ ਨਾਲ ਗੱਲ ਕਰਾਂਗੇ ਨਾ, ਕਿਸੇ ਨੇ ਤੁਰਨਾ ਵੀ ਨਹੀਂ ਤੁਹਾਡੇ ਨਾਲ ਜਿੱਦਾਂ ਦੀ ਤੁਹਾਡੀ ਮਾਂ ਵਾ। ਚੱਲ ਏਦਾਂ ਕਰੋ, ਜਾਓ ਤੇ ਸਹੀ, ਪਰ ਉੱਥੇ ਹੌਸਲੇ ਨਾਲ ਗੱਲ ਕਰਿਓ, ਠੰਡੇ ਹੋ ਕੇ ਗੱਲ ਕਰਿਓ, ਇਹ ਨਾ ਵੀ ਇੱਕ ਦੂਜੇ ਨੂੰ ਪੈ ਜਿਓ ਤੁਸੀਂ ਉੱਥੇ ਸਾਹਮਣੇ।
ਉਹ ਚੱਲ ਅਸੀਂ ਤੇ ਰਿਸ਼ਤਾ ਬਣਾਈ ਰੱਖਣਾ ਵਾ, ਅਸੀਂ ਰਿਸ਼ਤਾ ਤੋੜਨਾ ਥੋੜੀ ਆ। ਤੇ ਮੇਰੀ ਗੱਲ ਸੁਣ, ਨਵ ਨੂੰ ਨਾ ਦੱਸੀ ਤੂੰ ਵੀ ਥਾਣੇ ਗਏ ਆ।
ਨਹੀਂ, ਮੈਂ ਨਾ ਉਹਨੂੰ ਪਹਿਲਾਂ ਵੀ ਨਹੀਂ ਕੋਈ ਗੱਲ ਦੱਸੀ ਤੇ ਨਾ ਹੀ ਮੈਂ ਉਹਨੂੰ ਦੱਸਣਾ ਵਾ। ਤੇ ਤੁਸੀਂ ਏਦਾਂ ਕਰੋ, ਮੰਮੀ ਨੂੰ ਨਾ ਖੜਿਓ, ਉਹਨੇ ਸਗੋਂ ਗੱਲ ਵਧਾਉਣੀ ਉੱਥੇ ਜਾ ਕੇ।
ਉਹ ਮੰਮੀ ਨੂੰ ਤੇ ਖੜਨਾ ਵਾ, ਅੱਗੇ ਲੜਾਈ ਮੰਮੀ ਬਾਹਰ ਮਾਰਨ ਦੀ ਵੀ ਮੈਂ ਜਾਣਾ ਹੀ ਜਾਣਾ ਵਾ, ਤੇ ਮੈਂ ਮੰਮੀ ਨੂੰ ਕਿਹਾ ਤੁਸੀਂ ਉੱਥੇ ਬੋਲਿਓ ਨਾ, ਤੇ ਮੰਮੀ ਨਾਲ ਹੀ ਚੱਲੇ ਆ। ਕੋਈ ਨੀ, ਮੈਂ ਮੰਮੀ ਨੂੰ ਉੱਥੇ ਡੱਕ ਲੂੰਗਾ ਜੇ ਬੋਲਣਗੇ।
ਆ ਡੱਕ ਕਿੱਦਾਂ ਲੋਗੇ? ਤੁਹਾਡੇ ਡੱਕਿਆਂ ਤੇ ਉਹਨੇ ਡੱਕੀ ਜਾਣਾ ਵਾ।
ਓਏ ਕਰ ਲੂੰਗਾ ਮੈਂ ਸਾਰੀ ਗੱਲ, ਹੁਣ ਤੂੰ ਨਾ ਮੇਰੇ ਨਾਲ ਲੜਾਈ ਪਾ ਇੱਥੇ। ਚੱਲ ਠੀਕ ਆ, ਤੂੰ ਨਵ ਨਵ ਨੂੰ ਨਾ ਦੱਸੀ, ਤੂੰ ਕਹੀਂ ਉਹ ਦਵਾਈ ਲੈਣ ਗਏ ਆ ਮਾੜਾ ਜਿਹਾ, ਮੰਮੀ ਨਹੀਂ ਠੀਕ ਤੇ ਨਾਲੇ ਕਹਦੀ ਡੈਡੀ ਦੀ ਦਵਾਈ ਦਵਾਉਣ ਗਏ।
ਮੈਂ ਲੜਾਈ ਤੇ ਨਹੀਂ ਪਾਉਣੀ। ਚੰਗਾ ਮੈਂ ਕਹਿ ਦੂੰ। ਜਾਓ ਤੇ ਪਰ ਹੌਸਲੇ ਨਾਲ ਫਿਰ ਕਰਿਓ, ਮੰਮੀ ਨੂੰ ਉੱਥੇ ਚੁੱਪੀ ਚਪੀਤੀ ਰਹਿਣ ਦਿਓ।
ਨਹੀਂ ਹੌਸਲੇ ਨਾਲ ਕਰਾਂਗੇ ਗੱਲ, ਕੋਈ ਗੱਲ।
ਚੰਗੇ ਕੰਮ ਕਰਦੀ ਆ, ਥਾਣੇ ਵਿਖਾਉਣ ਲੱਗ ਪਈ ਆ ਜਿਹੜੀ ਅੱਜ ਤੱਕ ਵੇਖੀ ਨੀ।
ਹਾਏ ਹਾਏ, ਦੋਵੇਂ ਪਿਓ ਪੁੱਤ ਕਦੋਂ ਦੇ ਗਏ ਆ, ਕਿਤੇ ਫੋਨ ਕਰਕੇ ਵੀ ਨਹੀਂ ਦੱਸਿਆ ਵੀ ਕੀ ਬਣਿਆ ਕੀ ਨਹੀਂ।
ਲੈ ਮੰਮੀ, ਚਾਹ ਪੀ ਲਾ, ਕਿਤੇ ਮਰ ਮੁਰੀ ਨਾ ਜਾਈਂ ਕਿਤੇ ਟੈਨਸ਼ਨ ਲੈ ਲੈ ਕੇ।
ਜੇ ਚੱਜ ਨਾਲ ਹੀ ਬੋਲਨੇ ਮਾਸਾ।
ਤੇ ਚੱਜ ਨਾਲ ਹੀ ਬੋਲਣ ਡਈ, ਹੋਰ ਕਿੱਦਾਂ ਬੋਲਾਂ?
ਵੱਢ ਖਾਣ ਤਾਂ ਪੈਣ ਡਈ ਆਂ।
ਵੱਢ ਖਾਣ ਪੈਂਦੀ ਆ, ਇੰਨਾ ਕੋ ਕਰਦੀ ਆ ਤੇ ਤਾਂ ਵੀ ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ।
ਸ਼ਰਨ, ਕੀ ਫਾਇਦਾ ਤੇਰੇ ਚਾਹ ਦੇਣ ਦਾ? ਛੱਤੀ ਗੱਲਾਂ ਸੁਣਾਈਆਂ ਨੇ, ਫਿਰ ਵੀ ਤੇਰੀ ਮਾਂ ਲੱਗਣੀ ਆ, ਏਦਾਂ ਬੋਲਦੀ ਤੂੰ ਚੰਗੀ ਲੱਗਦੀ ਆ? ਕੋਈ ਤੈਨੂੰ ਇਹ ਨੀ ਕਿਸੇ ਨੇ ਦੱਸਿਆ ਵੀ ਵੱਡਿਆਂ ਦੀ ਇੱਜ਼ਤ ਕਿੱਦਾਂ ਕਰੀਦੀ?
ਇੱਜ਼ਤ ਉੱਜ਼ਤ ਮੰਮੀ ਛੱਡ ਹੁਣ ਇੱਕ ਪਾਸੇ, ਠੀਕ ਆ ਨਾ? ਬਥੇਰਾ ਕੋ ਕਰ ਗਈ ਤੇਰੀ ਨਿੱਕੀ ਨਾ, ਮਾਰ ਗਈ ਨਾ ਸੱਚ ਜੁੱਤੀਆਂ ਹੁਣ।
ਹੱਦ ਹੋ ਗਈ ਆ ਸ਼ਰਨ ਤੇਰੇ ਵਾਲੀ, ਜੇ ਉਹ ਹੀ ਏਦਾਂ ਕਰ ਗਈ ਆ ਤੇ ਤੂੰ ਤਾਂ ਨਾ ਹੁਣ ਸਾਨੂੰ ਮਿਹਣੇ ਮਾਰ, ਪਰ ਤੈਨੂੰ ਤੈਨੂੰ ਤਾਂ ਮੌਕਾ ਚਾਹੀਦਾ ਸੀ, ਮੌਕਾ ਮਿਲ ਗਿਆ, ਤੂੰ ਕਿੱਥੇ ਸਾਨੂੰ ਹੁਣ ਜੀਣ ਦੇਣਾ?
ਮੰਮੀ, ਆ ਮਿਹਣੇ ਜਿਹੜੇ ਆ ਨਾ, ਇਹ ਹੁਣ ਸਾਈਡ ਤੇ ਛੱਡ ਦੇ। ਆੜੇ ਪਿੰਡ ਵਾਲਿਆਂ ਨੇ ਜੁੱਤੀਆਂ ਮਾਰਨੀਆਂ ਵਾ ਨਾ, ਉਹਦੇ ਵਾਸਤੇ ਤਿਆਰ ਐ। ਹੁਣ ਕਿਹੜਾ ਮੂੰਹ ਲੈ ਕੇ ਬਾਹਰ ਨਿਕਲੋਗੇ? ਲੋਕਾਂ ਨੇ ਕਹਿਣਾ ਮੂੰਹ ਕੁੱਟ ਕੇ ਕੱਢੀ ਆ, ਲੋਕੀ ਥੂ ਥੂ ਕਰਨ ਵੀ ਡੈ ਪਏ ਆ।
ਲੈ ਚੁੱਕ ਆਪਣੀ ਚਾਹ, ਮੈਨੂੰ ਨੀ ਤੇਰੀ ਚਾਹ ਚਾਹੀਦੀ। ਦੋ ਘੁੱਟ ਚਾਹ ਦੇ ਕੇ ਛੱਤੀ ਗੱਲਾਂ ਸੁਣਾਈਆਂ ਨੇ, ਕਮ ਸੇ ਕਮ ਸੋਚ ਲਿਆ ਕਰ ਵੀ ਗੱਲ ਕਿੱਡੀ ਵੱਡੀ ਕਰਨ ਲੱਗੀ ਆ।
ਜਿੱਦਾਂ ਮਰਜ਼ੀ ਕਰੀ ਜਾਓ ਮੰਮੀ, ਕੰਮ ਤੁਹਾਡੇ ਮੈਂ ਹੀ ਆਉਣਾ ਵਾ, ਠੀਕ ਆ ਨਾ?
ਕੰਮ ਆਉਣਾ ਵਾ ਤੂੰ, ਲੋੜਾ ਆਇਆ ਤੇਰੇ ਕੰਮ ਦਾ, ਤੇਰੀ ਚਾਹ ਤੋਂ ਮੈਂ ਭੁੱਖੀ ਬੈਠੀ ਹੈ ਨਾ।
ਆਹੋ, ਕੰਮ ਦਾ ਕੋਈ ਗੱਲ ਨੀ ਮੰਮੀ, ਮੈਂ ਹੀ ਆਉਣਾ ਵਾ ਕੰਮ, ਤੂੰ ਕਹੋ ਮੇਰੇ ਤੇ ਹੀ ਹੁਕਮ ਚਲਾਉਣਾ ਗਿੱਜੀ ਆ, ਠੀਕ ਆ? ਗੱਲਾਂ ਕਰਦੇ ਆ।
ਟਕੇ ਦੀ ਹੈਗੀ ਆ, ਕਿੱਡੀਆਂ ਕਿੱਡੀਆਂ ਵੱਡੀਆਂ ਗੱਲਾਂ ਕਰਨ ਡਈ ਆ, ਕਿਤੇ ਸ਼ਰਮ ਹਯਾ ਤੇ ਲਾਗੋਂ ਦੀ ਨੀ ਲੰਘੀ ਹੈਗੀ। ਅਕਲ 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 ਤੇ ਕਿਤੇ ਉਤਰੀ ਕਿਤੇ ਖਾਨਦਾਨ ਚ ਨਹੀਂ ਇਹਦੇ ਚ ਹੈਗੀ। ਹੁਣ ਮੇਰੇ ਨਾਲ ਗੱਲਾਂ ਕਰਨ ਲੱਗੀ ਆ, ਤੇ ਜੇ ਉਹ ਖੱਤੇ ਅੰਤਰਿਓ ਤੁਹਾਡੀ ਧੀ ਦੀਆਂ ਸਾਰੀਆਂ ਰੀਝਾਂ ਕਰਨੀ ਹਾਂ, ਹਰ ਚੀਜ਼ ਲੈ ਕੇ ਦਿੰਨੀ ਹਾਂ, ਅੰਤਰੀਆ ਏਡਾ ਵੱਡਾ ਕੰਮ ਕਰਨ ਲੱਗੀ, ਸੋਚ ਲੈਂਦੀ ਕਿ ਮੇਰੀ ਧੀ ਨੂੰ ਤਾਂ ਏਡੇ ਵਧੀਆ ਜੀ ਮਿਲੇ ਸੀ, ਪਰ ਕਿੱਥੇ ਪਚਿਆ ਹੀ ਨਹੀਂ ਉਹਨਾਂ ਅੰਤਰਿਆਂ ਨੂੰ, ਬੇੜਾ ਬਹਿ ਜਾ ਜੀਵਨ ਤੇਰਾ ਵੀ।
ਪਤਾ ਨਹੀਂ ਅੱਜ ਕਿੱਥੇ ਚਲ ਗਏ ਨੇ ਸਾਰੇ ਜਾਣੇ, ਕੋਈ ਵੀ ਨਹੀਂ ਆਇਆ ਮੇਰੇ ਲਾਗੇ। ਵੇਖਾਂ ਸਹੀ ਭਲਾ ਬਾਹਰ ਜਾ ਕੇ, ਪਤਾ ਨਹੀਂ ਕਿੱਥੇ ਆ। ਮੰਮੀ, ਮੰਮੀ ਕਿੱਥੇ ਨੇ? ਭਾਬੀ ਵੀ ਨਹੀਂ ਹੈਗੇ ਇੱਥੇ, ਕਿੱਥੇ ਚਲ ਗਏ ਸਾਰੇ ਜਾਣੇ?
ਆ ਹੀ ਨਾ ਵੇ, ਇੱਥੇ ਆ ਜਾ ਚੌਂਕੇ 'ਚ।
ਹਾਂਜੀ, ਪੁੱਛੂਗੀ ਤੇ ਮੈਂ ਇਹਨੂੰ ਕੀ ਜਵਾਬ ਦਵਾਂਗੀ?
ਕਹਿੰਦੇ ਆ?
ਕੁਛ ਨੀ ਨਾ, ਆ ਨਾ ਮੈਂ ਆਖਣ ਡਈ ਹਾਂ, ਮੀਂਹ ਨਾਲ ਉਹ ਗਿੱਲਾ ਹੋ ਗਿਆ ਸੀ, ਹੁਣ ਸੁੱਕ ਗਿਆ ਹੋਣਾ, ਧੁੱਪ ਚੜ ਗਈ ਆ ਤੇ ਸਵਾਹ ਸੂਹ ਕੱਢਣੀ ਆ ਤੇ ਸਬਜ਼ੀ ਬਣਾ ਲੈਣੇ ਆ।
ਕੋਈ ਵੀ ਨਹੀਂ ਦਿਖਣ ਦਾ, ਕਿੱਥੇ ਚਲ ਗਏ ਸਾਰੇ ਜਣੇ?
ਉਹ ਨਾ ਮੰਮੀ ਠੀਕ ਨਹੀਂ ਸੀ ਤੇ ਉਹ ਦਵਾਈ ਲੈਣ ਗਈ।
ਕੀ ਕੀ ਹੋਇਆ ਉਹਨਾਂ ਨੂੰ?
ਕੁਛ ਨੀ, ਓਦਾਂ ਨਾ ਚੱਕਰ ਚੁੱਕਰ ਆਉਂਦੇ, ਮੈਨੂੰ ਲੱਗਦਾ ਬੀਪੀ ਵੱਧ ਗਿਆ ਹਰੇ।
ਤੇ ਸਾਰੇ ਜਣੇ ਚਲ ਗਏ ਨੇ?
ਨਹੀਂ, ਉਹ ਡੈਡੀ ਤੇ ਮੰਮੀ ਗਏ ਦਵਾਈ ਲੈਣ ਤੇ ਵੀਰ ਤੇਰਾ ਬੰਬੀ ਤੇ ਗਿਆ ਹੋਣਾ ਵਾ।
ਮੈਂ ਕਿਹਾ ਪਤਾ ਨੀ ਕੀ ਗੱਲ ਹੋ ਗਈ, ਸਵੇਰ ਦਾ ਕੋਈ ਮੇਰੇ ਲਾਗੇ ਆਇਆ ਹੀ ਨਹੀਂ ਆ। ਹਾਰ ਕੇ ਮੈਂ ਆਪ ਉੱਠ ਕੇ ਆਈ ਆ।
ਨਹੀਂ, ਉਹ ਫਿਰ ਮੈਂ ਕੰਮ ਕੁਮ ਕਰਦੀ ਰਹੀ ਨਾ ਤੇ ਤਾਂ ਕਰਕੇ, ਤੇ ਉਹ ਤੇ ਮੰਮੀ ਨੂੰ ਕਿਹਾ ਸੀ ਜਾਂ ਤੁਸੀਂ ਦਵਾਈ ਲਿਆਓ, ਜ਼ਿਆਦਾ ਨਹੀਂ ਠੀਕ ਤੇ ਤਾਂ ਕਰਕੇ।
ਅੱਛਾ।
ਕੁਛ ਚਾਹੀਦਾ ਸੀ?
ਨਹੀਂ ਨਹੀਂ, ਕੁਝ ਨਹੀਂ ਚਾਹੀਦਾ, ਮੈਂ ਉਦਾਂ ਹੀ ਵੇਖਣ ਦੀ, ਮੈਂ ਕੋਈ ਦਿਖਣ ਨਹੀਂ ਦਿਆ।
ਚੱਲ ਕੋਈ ਨੀ, ਚੱਲ ਜਾ ਤੂੰ ਅੰਦਰ ਫਿਰ, ਮੈਂ ਕੰਮ ਕਰਕੇ ਆ ਜੰਨੀ ਆ ਬਸ।
ਮੈਂ ਤੁਹਾਡੇ ਨਾਲ ਕੋ ਕਰਾ ਦਿੰਦੀ ਹਾਂ।
ਨਹੀਂ ਨਹੀਂ, ਜਾ ਤੂੰ, ਮੈਂ ਕਰ ਲੈਣਾ ਕੰਮ, ਤੂੰ ਅੰਦਰ ਰੈਸਟ ਕਰ ਜਾ ਕੇ। ਹੁਣ ਕੀ ਦੱਸਾਂ ਨਾ ਤੈਨੂੰ ਕਿੱਥੇ ਗਏ ਨੇ। ਜੇ ਮੈਂ ਤੈਨੂੰ ਦੱਸਿਆ ਨਾ ਸਾਰਾ ਕੁਝ, ਤੂੰ ਤੇ ਅੱਗੇ ਬਿਮਾਰ ਵਾਂ ਤੇ ਬਿਮਾਰੀ ਨਾਲ ਤੂੰ ਅੱਧੀ ਨਹੀਂ ਰਹਿ ਜਾਣਾ, ਇਸ ਕਰਕੇ ਤੇਰੇ ਤੋਂ ਲੁਕਾ ਰੱਖਣਾ ਹੀ ਪੈਣਾ ਮੈਨੂੰ।
ਪਤਾ ਨਹੀਂ ਕਿੰਨਾ ਟਾਈਮ ਲੱਗਣਾ ਹਜੇ, ਮੇਰੇ ਦਿਲ ਨੂੰ ਤੇ ਘਬਰਾਹਟ ਪਈ ਜਾਣ ਡਈ ਆ। ਪਤਾ ਨਹੀਂ ਕੀ ਬਣ ਡਿਆ ਹੋਣਾ ਉੱਥੇ। ਇਹਨਾਂ ਨੂੰ ਤਾਂ ਪਤਾ ਨੀ ਕਿਹਨੂੰ ਟੈਨਸ਼ਨ ਹੀ ਹੈ ਨੀ ਗੀ। ਕੋਈ ਕਿਤੇ ਪਿਆ ਤੇ ਕੋਈ ਕਿਤੇ ਪਿਆ ਵਾ।
ਸ਼ਰਨ, ਫੋਨ ਹੀ ਲਾ ਦੇ ਹਾਂ ਆਪਣੇ ਪਿਓ ਨੂੰ, ਮੈਂ ਕਦੀ ਪਤਾ ਤਾਂ ਲਵਾਂ ਕੀ ਦੱਸਦੇ ਨੇ।
ਨਹੀਂ ਮੰਮੀ, ਹੁਣੇ ਤੂੰ ਮੇਰੇ ਨਾਲ ਅੰਦਰ ਲੜ ਡਈ ਹਾਂ, ਕਿੱਦਾਂ ਬੋਲਣ ਡਈ ਹਾਂ। ਆ ਗਈ ਨਾ ਮੈਂ ਤੇਰੇ ਕੰਮ, ਫਿਰ ਕਹਿੰਦੀ ਤੂੰ ਮੇਰੇ ਕੰਮ ਹੀ ਨਹੀਂ ਆਉਂਦੀ।
ਕਿਹਾ ਤੇ ਇੱਕ ਤੈਨੂੰ ਫੋਨ ਵੱਲੋਂ ਕਿਉਂ ਮੇਰੇ ਗੱਲ ਪੈਣੀ ਹੈ? ਕਿਹਨੂੰ ਕਵਾਂ?
ਮੇਰੇ ਫੋਨ 'ਚ ਪੈਸੇ ਹੈ ਨਹੀਂ ਆ।
ਹੁਣ ਇਹ ਤੇ ਆਪਣੀ ਮਾਂ ਨੂੰ ਡਈ ਆ, ਉਦੋਂ ਹੈਗੇ ਆ। ਫੜ, ਮੈਨੂੰ ਲਾ ਕੇ ਦੇ ਫੋਨ, ਫੜ।
ਤੂੰ ਆਪੇ ਲਾ ਲਾ ਹਾਂ ਮੰਮੀ, ਤੇਰੇ ਕੋਲ ਨਹੀਂ ਲੱਗਦਾ।
ਜੇ ਡੇਲੇ ਨੇ ਜੋਗੇ ਹੋਣ ਨਾ ਤੇ ਤੇਰੇ ਅੱਗੇ ਫੋਨ ਨਾ ਹੀ ਦਵਾਂ, ਫੜ ਲਾ ਕੇ ਦੇ।
ਹੱਦ ਹੋ ਗਈ ਇਹਨਾਂ ਵਾਲੀ ਵੀ।
ਸੜਿਆ ਮੱਥਾ ਰਹਿੰਦਾ ਜਦੋਂ ਵੇਹਨੀ ਆ ਤੇਰੇ ਵੱਲ। ਕਿਤੇ ਤੂੰ ਹੀ ਅੱਗੋਂ ਚੱਜ ਨਾਲ ਰਹਿ ਲਿਆ ਕਰ।
ਹੈ ਨਹੀਂ ਲੱਗਣ ਡਿਆ।
ਫੇਰ ਵੇਖ ਲਾ। ਹਾਂ।
ਆ ਲੋ, ਲੱਗ ਗਿਆ ਜੀ, ਕਰ ਲੋ ਗੱਲ।
ਹੈਲੋ।
ਸੰਨੀ, ਮੇਰੀ ਗੱਲ ਸੁਣ, ਉੱਥੇ ਰਹਿ ਬੜੇ ਜਾਣੇ ਸੀ, ਮੈਂ ਤੈਨੂੰ ਪੁੱਛਿਆ ਨਹੀਂ, ਤੈਨੂੰ ਕੁੱਟਿਆ ਕੱਟਿਆ ਤੇ ਨਹੀਂ ਉਹਨਾਂ ਨੇ?
ਉਹ ਡੈਡੀ, ਮੈਂ ਵੀ ਤੁਹਾਨੂੰ ਉੱਥੇ ਦੱਸਿਆ ਨਹੀਂਗਾ, ਦਾਬੇ ਤੇ ਮੈਨੂੰ ਬੜੇ ਮਾਰਦੇ ਸੀਗੇ ਵੀ ਮੰਨ ਜਾਣਗੇ ਹਨਾ, ਆਵੇਂ ਫਜ਼ੂਲ ਦੀਆਂ ਗੱਲਾਂ ਪੁੱਛੀ ਜਾਂਦੇ ਸੀ।
ਹੂੰ ਹੂੰ ਆ
ਪਰ ਮੈਂ ਡਰਿਆ ਨਹੀਂ ਡੈਡੀ, ਜਦੋਂ ਆਪਾਂ ਕੀਤਾ ਹੀ ਕੱਖ ਨਹੀਂ ਤੇ ਫਿਰ ਡਰਨਾ ਕਿਉਂ ਆ?
ਨਾ।
ਝੂਠ ਹੀ ਕਹੀ ਜਾਂਦੇ ਸੀਗੇ ਕਿ ਤੁਸੀਂ ਕੁੱਟਦੇ ਰਹੇ ਹੋ, ਤੇਰਾ ਭਰਾ ਕੁੱਟਦਾ ਰਿਹਾ ਵਾ, ਘਰ ਦੇ ਸਾਰੇ ਕੁੱਟਦੇ ਰਹੇ ਆ। ਉਹ ਮੈਂ ਕਿਹਾ ਅਸੀਂ ਤੇ ਕਦੀ ਕੁੱਟਿਆ ਹੀ ਨਹੀਂਗਾ, ਪਤਾ ਨਹੀਂ ਕੀ ਕੁੱਖ ਝੂਠ ਲਗਾਤਾ ਉੱਥੇ ਇਹਨਾਂ ਨੇ।
ਜਦੋਂ ਹੁਣ ਉਹਨਾਂ ਸਾਡਾ ਪੱਖ ਸੁਣਿਆ, ਹੁਣ ਖੁੱਲੀਆਂ ਨਾ ਅੱਖਾਂ, ਚੰਗੀ ਬੇਇੱਜ਼ਤੀ ਕਰਾ ਕੇ ਗਏ ਹੁਣ ਸਾਰਾ ਟੱਬਰ, ਠੀਕ ਆ ਕਿ ਨਹੀਂ?
ਚੱਲ ਇਹ ਸੀ ਵੀ ਆ ਕੈਮਰੇ ਲੱਗੇ, ਇਹਨਾਂ ਦਾ ਫਾਇਦਾ ਹੋ ਗਿਆ, ਨਹੀਂ ਤੇ ਅਸੀਂ ਝੂਠੇ ਪੈ ਜਾਣਾ ਸੀ। ਕੀ ਪਤਾ ਮਾੜੀਆਂ ਮੋਟੀਆਂ ਰਗੜਾ ਰੁਗੜਾ ਲਾ ਕੇ ਉਦਾਂ ਲੈ ਆਉਂਦੇ।
ਡੈਡੀ, ਤੁਸੀਂ ਨੀ ਉੱਥੇ ਮੈਨੂੰ ਬੋਲਣ ਦਿੱਤਾ, ਨਹੀਂ ਤਾਂ ਮੈਂ ਬੇਇੱਜ਼ਤੀ ਚੰਗੀ ਕਰਨੀ ਸੀ।
ਉਹ ਚੱਲ ਅਸੀਂ ਉੱਥੇ ਕਿਹੜਾ ਪੁੱਤ ਕੋਈ ਲੜਨ ਗਏ ਹਾਂ, ਅਸੀਂ ਤੇ ਇਹੋ ਦੱਸਣ ਗਏ ਹਾਂ ਆਪਣਾ ਪੱਖ ਵੀ ਅਸੀਂ ਠੀਕ ਠਾਕ ਵਾਂ, ਅਸੀਂ ਕੋਈ ਮਾੜੀ ਚੰਗੀ ਨਹੀਂ ਕੀਤੀ, ਸਾਡੇ ਗਲੋਂ ਲਾਓ ਇਹਨਾਂ ਨੂੰ।
ਵਾਹ, ਪਰ ਫਿਰ ਵੀ ਮਾੜਾ ਮੋਟਾ ਤਾਂ ਅਗਲੇ ਨੂੰ ਚਾਹੀਦਾ ਨਾ।
ਉਹ ਤਾਂ ਹੈ, ਤੇਰੀ ਗੱਲ ਠੀਕ ਆ।
ਵੇਖ ਲਓ ਕੋਲੀ ਨਹੀਂ, ਵੇਖ ਲਓ ਚੰਗੇ ਰਹਿ ਗਏ ਹਨਾ। ਮੀਂਹ ਆਉਣ ਡਿਆ ਵਾ, ਪਰ ਆਇਆ ਘਰ ਆਣ ਕੇ ਜੀ।
ਆਹੋ ਚਲੋ ਕੋਈ ਗੱਲ ਨਹੀਂ, ਚੱਲ ਉਤਰ ਜਾ ਕੇ ਰੋਟੀ ਰਾਟੀ ਖਾ ਤੂੰ, ਆ ਜਾ, ਕੋਈ ਗੱਲ ਨਹੀਂ।
ਡੈਡੀ,
ਹਾਂ,
ਮੈਨੂੰ ਇੱਕ ਗੱਲ ਦੀ ਸਮਝ ਨਹੀਂ ਲੱਗੀ, ਵੇਖ ਲਓ ਨਵਦੀਪ ਨੂੰ ਨਾਲ ਲੈ ਕੇ ਆਏ।
ਉਹਨੂੰ ਤਾਂ ਤਾਂ ਨਹੀਂ ਕਿ ਲਿਆਏ ਵੀ ਜੇ ਉਹਨਾਂ ਕਿਹਾ ਵੀ ਲਿਆ ਵਿਖਾਲ ਵੀ ਕਿੱਥੇ ਤੇਰੇ ਇਹਨਾਂ ਨੇ ਮਾਰਿਆ ਵਾ, ਕਿੱਥੇ ਕੋਈ ਨਿਸ਼ਾਨ ਪਿਆ ਵਾ, ਝੂਠੇ ਨਾ ਹੋ ਜਾਈਏ।
ਸਹੀ ਗੱਲ ਆ, ਵੇਖ ਲਓ।
ਬੜੀ ਚਲਾਕੀ ਨਾਲ ਕੰਮ ਕੀਤਾ ਵਾ।
ਪਰ ਇੰਨਾ ਨਹੀਂ ਨਾ ਪਤਾ ਵੀ ਅੱਗੇ ਵੀ ਕੌਣ ਨੇ।
ਨਹੀਂ ਹੁਣ ਜਦੋਂ ਕੈਮਰਿਆਂ ਦੇ ਵਿੱਚੋਂ ਦੋਵੇਂ ਜਣੀਆਂ ਮਾਵਾਂ ਧੀਆਂ ਜਾਣ ਡਈਆਂ ਤੇ ਸ਼ਰੇਆਮ ਦੇਖਣ ਡਿਆ ਵੀ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਘਰੋਂ ਨਿਕਲਦਿਆਂ ਤੱਕ ਤੇ ਉਹ ਬਾਹਰਲਾ ਕੈਮਰਾ ਵੀ ਸਾਰਾ ਕੁਝ ਦੱਸਣ ਡਿਆ ਸੀ।
ਜਿਹਦਾ ਸੱਚੇ ਫਿਰ ਉੱਥੇ ਕਰਦੇ ਗੱਲ।
ਸੱਚੇ ਕਾਹਦੇ ਸੀ?
ਆਹੋ,
ਆਪਣੇ ਵੱਲੋਂ ਤੇ ਚਲਾਕੀ ਬੜੀ ਕੀਤੀ, ਪਰ ਇਹ ਨਹੀਂ ਨਾ ਪਤਾ ਸੀ ਫੜੇ ਜਾਣਾ ਵਾ।
ਪਰ ਜਿੰਨੀ ਕੁ ਅੱਜ ਹੋਈ ਹੈ ਨਾ, ਸੋਚਣਗੇ ਸਹੀ ਵੀ ਇਹ ਕੀਤਾ ਕੀ।
ਬਹੁਤ ਬੇਇੱਜ਼ਤੀ ਹੋਈ ਇਹਨਾਂ ਦੀ। ਜੇ ਬੰਦੇ ਦੇ ਪੁੱਤ ਹੋਣਗੇ ਤਾਂ ਗਾਂਹ ਇਹੋ ਜਿਹਾ ਝੂਠ ਨਾ ਬੋਲਣਗੇ।
ਹੋਣਾ ਵੀ ਇਦਾਂ ਹੀ ਚਾਹੀਦਾ ਸੀ।
ਆ ਗਿਆ ਮੇਰਾ ਪੁੱਤ। ਹਾਏ ਮਾਂ ਮਰ ਜੇ, ਮੈਨੂੰ ਬੜਾ ਫਿਕਰ ਲੱਗਾ ਸੀ, ਮੈਂ ਮੇਰੇ ਪੁੱਤ ਨੂੰ ਕਿਤੇ ਕੁਛ ਕਿਹਾ ਹੀ ਨਾ ਹੋਵੇ।
ਉਹ ਨਹੀਂ ਮੰਮੀ, ਕੁੱਖ ਨਹੀਂ ਕਿਹਾ, ਤੂੰ ਕੋ ਟੈਨਸ਼ਨ ਲੈਣ ਡਈ ਆ? ਜਦੋਂ ਆਪਾਂ ਕੀਤਾ ਹੀ ਕੱਖ ਨਹੀਂ ਤੇ ਫੇਰ।
ਝੂਠ ਨਾ ਬੋਲੀ ਮੇਰਾ ਪੁੱਤ।
ਉਹ ਨਹੀਂ ਕੁਛ ਕੀਤਾ, ਉਹਨਾਂ ਦੀ ਬੇਇੱਜ਼ਤੀ ਪਤਾ ਕਿੰਨੀ ਹੋਈ ਆ ਥਾਣੇ ਹੁਣ।
ਹਾਂ, ਉਹਨ ਖੱਤੇ ਆਏ ਸੀ ਉੱਥੇ?
ਆਏ ਸੀ ਤੇ ਉਹ ਥੋੜੀ ਆਈ ਆ, ਲਵ ਨਹੀਂ ਆਈ।
ਹਾਂ, ਹਾਏ ਹਾਏ, ਇਹਨਾਂ ਅੰਤਰਿਆਂ ਨੂੰ ਕੀ ਹੋ ਗਿਆ?
ਆਹੋ,
ਇਹ ਹੱਥ ਦੇ ਤਾਂ ਹੱਥ ਧੋ ਕੇ ਪਿੱਛੇ ਪੈ ਗਏ ਨੇ। ਮੇਰੀ ਤਾਂ ਇੰਨੀ ਜਾਨ ਔਖੀ।
ਕੀ ਪਤਾ ਕਿੱਧਰ ਨੂੰ ਦਿਮਾਗ ਘੁੰਮਿਆ ਇਹਨਾਂ ਦਾ।
ਹਾਂ,
ਨਾ ਕਦੀ ਆਪਾਂ ਉਹਨਾਂ ਨਾਲ ਲੜੇ, ਨਾ ਕਦੀ ਉਹਨੂੰ ਤੰਗ ਕੀਤਾ ਆਪਾਂ।
ਹਾਏ, ਮੈਂ ਤਾਂ ਪੁੱਤ ਫੁੱਲਾਂ ਵਾਂਗੂ ਰੱਖੀ ਸੀ। ਇਹ ਕੁੜੀ ਨੇ ਵੀ ਨੀ ਆਪਣੀ ਮਾਂ ਨੂੰ ਦੱਸਿਆ ਵੀ ਮੇਰੀ ਸੱਸ ਤੇ ਮਾਵਾਂ ਨਾਲੋਂ ਵੀ ਵੱਧ ਕੇ ਹੈਗੀ।
ਆਹੋ, ਉਹਨੇ ਤੇ ਤੁਹਾਡਾ ਲਿਹਾਜ਼ ਨਹੀਂ ਕੀਤਾ।
ਬੜੀ ਜਾਨ ਔਖੀ ਆ। ਮੈਂ ਤਾਂ ਨਹੀਂ ਇਹੋ ਜਿਹੇ ਰਿਸ਼ਤੇਦਾਰ ਤੇ ਰੱਬਾ ਨਿੱਜ ਕਿਸ ਨੂੰ ਦਵੀਂ।
ਉਹ ਚੱਲ ਕੋਈ ਨਹੀਂ, ਤੂੰ ਨਾ ਟੈਨਸ਼ਨ ਲੈ, ਠੀਕ ਆ। ਆਹੋ,
ਅਰੇ ਰਿਸ਼ਤੇਦਾਰ ਤਾਂ ਹੁੰਦੇ ਫੁੱਲਾਂ ਦੀ ਬਾਸ਼ਨਾ, ਇਹ ਅੰਤਰੇ ਮੈਂ ਸਾਡੇ ਮੱਥੇ ਲੱਗ ਗਏ।
ਉਹ ਚੱਲ ਸਾਡੇ ਇਹਨਾਂ ਨੂੰ ਜੋ ਹੋ ਗਿਆ ਹੋ ਗਿਆ, ਤੂੰ ਨਾ ਟੈਨਸ਼ਨ ਲਈ, ਆਵੇ ਬਿਮਾਰ ਹੋਏਗੀ।
ਨਹੀਂ ਆ ਗਏ ਹੋ ਤੁਸੀਂ? ਤੁਹਾਨੂੰ ਕਿਤੇ ਮਾਰਿਆ ਮੁਰਿਆ ਤੇ ਨੀ ਉਹਨਾਂ ਨੇ?
ਉਹ ਨਹੀਂ ਮਾਰਿਆ, ਠੀਕ ਆ ਮੈਂ।
ਚਲੋ ਮੈਂ ਤੁਹਾਨੂੰ ਰੋਟੀ ਰੋਟੀ ਦਵਾਂ ਉੱਥੇ ਪਾ ਕੇ।
ਪਾਣੀ ਪਿਆਲ ਮੁੰਡੇ ਨੂੰ। ਕੀ ਕਰੇ ਬੰਦਾ, ਇੰਨੇ ਅੰਤਰੇ ਨੈ ਸਾਡੇ ਮੱਥੇ ਲੱਗੇ ਨੇ, ਸਾਡੀ ਤੇ ਜ਼ਿੰਦਗੀ ਬਰਬਾਦ ਕਰਕੇ ਰੱਖਤੀ ਆ। ਵੇਖਾਂ ਇਹਦਾ ਪਿਓ ਵੀ ਆ ਗਿਆ ਤੇ ਪਿੰਦਰ ਵੀ ਆ ਗਿਆ, ਕੀ ਦੱਸਦੇ ਨੇ, ਕੀ ਮੁੱਕਾ ਵਾ।